ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੰਜਾਬ ਦੇ ਵੱਡੇ ਸਰਕਾਰੀ ਹਸਪਤਾਲ ਦੀ ਭਰਤੀ ਜਾਰੀ ਹੋਈ ਹੈ ਜੀ। ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਰਿਲੀਜ਼ ਕੀਤੀਆਂ ਗਈਆਂ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕਿੰਨੀਆਂ ਪੋਸਟਾਂ, ਕੀ ਯੋਗਤਾ ਰਹੂਗੀ, ਤਨਖਾਹ ਕੀ ਰਹੂਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦਵਾਂਗੇ ਜੀ ਤੁਹਾਨੂੰ ਵੀਡੀਓ ਦੇ ਵਿੱਚ। ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਲਿਓ ਜੀ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦਾ ਨੋਟੀਫਿਕੇਸ਼ਨ ਸਾਂਝਾ ਕਰਦੇ ਜੀ ਤੁਹਾਡੇ ਨਾਲ। ਸਭ ਤੋਂ ਪਹਿਲੀ ਪੋਸਟ ਹੈ ਜੀ ਸਰਜੀਕਲ ਅਸਿਸਟੈਂਟ ਹੈ, ਜਿਹਦੇ ਲਈ ਯੋਗਤਾ B S C O T and surgery technology। ਜੇਕਰ ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ B S C nursing with surgical assistant experience in O T, ਇਹ ਤੁਹਾਡੇ ਲਈ ਇਹ ਯੋਗਤਾ ਇਹਨਾਂ ਵੱਲੋਂ ਰੱਖੀ ਗਈ ਹੈ। ਇਹਨਾਂ ਦੋਨਾਂ ਦੇ ਵਿੱਚ ਜੋ ਵੀ ਤੁਹਾਡੇ ਕੋਲ ਯੋਗਤਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਿੰਨ ਸਾਲ ਦਾ ਵੱਖ-ਵੱਖ ਖੇਤਰਾਂ ਦਾ ਤਜਰਬਾ ਮੰਗਿਆ ਗਿਆ ਜੀ। ਤੀਹ ਸਾਲ ਏਜ ਲਿਮਿਟ ਰੱਖੀ ਗਈ ਹੈ। ਕੁੱਲ ਛੇ ਪੋਸਟਾਂ ਨੇ ਜੀ। ਤੀਹ ਹਜ਼ਾਰ ਤੋਂ ਲੈ ਕੇ ਅਠੱਤੀ ਹਜ਼ਾਰ ਤੱਕ ਜੋ ਸੈਲਰੀ ਹੈ ਰਹਿਣ ਵਾਲੀ ਹੈ। ਇਹਦੇ ਲਈ ਡਾਇਰੈਕਟ ਇੰਟਰਵਿਊ ਹੈ ਜਿਹੜੀ ਅਠਾਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਜੂਨੀਅਰ ਇੰਜੀਨੀਅਰ ਮਕੈਨੀਕਲ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ diploma in mechanical engineering three years after S S C ਔਰ two years after H S C, ਕਿਸੇ ਮਾਨਤਾ ਪ੍ਰਾਪਤ ਸਟੇਟ ਬੋਰਡ ਤੋਂ ਤੁਹਾਡਾ ਇਹ ਡਿਪਲੋਮਾ ਹੋਣਾ ਚਾਹੀਦਾ ਹੈ ਤੇ ਪੰਜ ਸਾਲ ਦਾ ਇਹਨਾਂ ਵੱਲੋਂ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਮੰਗਿਆ ਗਿਆ, ਜਾਂ ਤੁਹਾਡੇ ਕੋਲ ਬੀਟੈਕ ਮਕੈਨੀਕਲ ਇੰਜੀਨੀਅਰਿੰਗ 'ਚ ਯੋਗਤਾ ਹੈਗੀ ਹੈ ਵਿਦ ਥ੍ਰੀ ਇਅਰਸ ਐਕਸਪੀਰੀਅੰਸ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੈਂਤੀ ਸਾਲ ਏਜ ਲਿਮਿਟ ਹੈ ਜੀ। ਇੱਕ ਪੋਸਟ ਜਾਰੀ ਹੋਈ ਹੈ। ਪੈਂਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਸੈਲਰੀ ਰੱਖੀ ਗਈ ਹੈ ਜੀ ਇਸ ਪੋਸਟ ਦੇ ਲਈ। ਇਹਦੇ ਲਈ ਜੋ ਇੰਟਰਵਿਊ ਹੈ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਫੋਰਮੈਨ ਮਕੈਨੀਕਲ। ਯੋਗਤਾ ਇਹਦੇ ਲਈ S S C plus I T I mechanical two years full time course ਕਿਸੇ ਮਾਨਤਾ ਪ੍ਰਾਪਤ ਬੋਰਡ ਇੰਸਟੀਚਿਊਟ ਤੋਂ ਤੁਹਾਡਾ ਹੋਣਾ ਚਾਹੀਦਾ with seven years experience after I T I ਜਾਂ six years experience after I T I plus N C T V T in mechanical maintenance work in industry, commercial establishment, hospital। ਤੀਹ ਸਾਲ ਏਜ ਲਿਮਿਟ ਰੱਖੀ ਗਈ ਹੈ ਜੀ। ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਸੈਲਰੀ ਰਹੂਗੀ ਜੀ। ਇੱਕ ਪੋਸਟ ਜਾਰੀ ਹੋਈ ਹੈ ਜੀ। ਇਸ ਪੋਸਟ ਦੇ ਲਈ ਇੰਟਰਵਿਊ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਕਿਚਨ ਹੈਲਪਰ, ਦਸ pass with three years experience ਇਹਨਾਂ ਵੱਲੋਂ ਸੰਬੰਧਿਤ ਖੇਤਰ ਦਾ ਮੰਗਿਆ ਗਿਆ ਜੀ ਤੇ ਤੀਹ ਸਾਲ ਏਜ ਲਿਮਿਟ ਰੱਖੀ ਗਈ। ਇੱਕ ਪੋਸਟ ਜਾਰੀ ਹੋਈ ਹੈ ਜੀ। ਸਤਾਰਾਂ ਹਜ਼ਾਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੀ ਇੰਟਰਵਿਊ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਸਵੇਰੇ ਸਾਢੇ ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੰਟਰਵਿਊ ਦਾ ਇਹਨਾਂ ਦਾ ਸਮਾਂ ਹੈ ਜੀ। ਜਗ੍ਹਾ ਹੈਗੀ ਹੈ ਜੀ ਹੋਮੀ ਭਾਬਾ Cancer Hospital and Research Centre, New Chandigarh Medicity, S A S Nagar, Punjab. ਇੱਥੇ ਤੁਹਾਡੀ ਇੰਟਰਵਿਊ ਰਹਿਣ ਵਾਲੀ। ਇੰਟਰਵਿਊ ਦੇ ਸਮੇਂ ਤੁਸੀਂ ਸਾਰੇ ਆਪਣੀ ਯੋਗਤਾ ਦੇ ਦਸਤਾਵੇਜ਼, ਆਪਣੇ ਐਕਸਪੀਰੀਅੰਸ ਤੇ ਨਾਲ ਇਹਨਾਂ ਵੱਲੋਂ ਕੁਝ ਆ ਦਸਤਾਵੇਜ਼ ਲਿਖੇ ਗਏ ਆ ਜੋ ਜ਼ਰੂਰੀ ਹੈ, ਤਾਂ ਇਹ ਤੁਸੀਂ ਜ਼ਰੂਰ ਨਾਲ ਲੈ ਕੇ ਜਾਣੇ ਹੈ ਜੀ। ਇਸ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਉੱਥੋਂ ਲੈ ਸਕਦੇ ਹੋ। ਹੋਮੀ ਭਾਬਾ ਕੈਂਸਰ ਹਸਪੀਟਲ, ਨਿਊ ਚੰਡੀਗੜ੍ਹ, ਇਹਨਾਂ ਵੱਲੋਂ ਇਹ ਜੋ ਨੋਟੀਫਿਕੇਸ਼ਨ ਹੈ ਜਾਰੀ ਹੋਇਆ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।